ਸਮਾਣਾ ਦੇ ਥੜਾ ਸਾਹਿਬ ਗੁਰਦੁਆਰਾ ਵਿਖੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ। ਰਾਗੀ ਢਾਡੀ ਜਥਿਆਂ ਵੱਲੋਂ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਮੌਕੇ ਛਿਆਨਵੇਂ ਕਰੋੜੀ ਬਾਬਾ ਬਲਵੀਰ ਸਿੰਘ ਵੱਲੋਂ ਸ਼ਿਰਕਤ ਕਰਕੇ ਸੰਗਤਾਂ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਬਾਰੇ ਜਾਗਰੂਕ ਕੀਤਾ ਗਿਆ। ਇਸ ਮੌਕੇ ਬਾਬਾ ਵਿਸ਼ਵ ਪ੍ਰਤਾਪ ਸਿੰਘ ਵੱਲੋਂ ਆਏ ਸਿਆਸੀ ਤੇ ਧਾਰਮਿਕ ਜਥੇਬੰਦੀਆਂ ਨੂੰ ਸਿਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸ਼ਹੀਦੀ ਦਿਹਾੜੇ ਵਿੱਚ ਆਏ ਭਾਜਪਾ ਆਗੂ ਹਰਜੀਤ ਸਿੰਘ ਗਰੇਵਾਲ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਗੁੰਡਾ ਰਾਜ ਚੱਲ ਰਿਹਾ ਹੈ, ਸ਼ਰੇਆਮ ਕਤਲ ਅਤੇ ਲੁੱਟਾਂ ਖੋਹਾਂ ਹੋ ਰਹੀਆਂ ਹਨ। ਯੂਪੀ ਵਿੱਚ ਗੁੰਡਾ ਰਾਜ ਯੋਗੀ ਸਰਕਾਰ ਵੱਲੋਂ ਖਤਮ ਕੀਤਾ ਗਿਆ, ਪਰ ਇਹ ਸਰਕਾਰ ਨੂੰ ਝੂਠ ਬੋਲਣ ਤੋਂ ਬਿਨਾਂ ਕੁਝ ਨਹੀਂ ਪਤਾ। ਸਰਕਾਰ ਬਦਲਣ ਤੋਂ ਬਾਅਦ ਚੇਤਨ ਸਿੰਘ ਜੌੜੇ ਮਾਜਰਾ ਨੂੰ ਭੱਜਣ ਦੀ ਜਗ੍ਹਾ ਨਹੀਂ ਮਿਲਣੀ। ਅਕਾਲੀ ਭਾਜਪਾ ਗੱਠਜੋੜ ਬਾਰੇ ਉਹਨਾਂ ਨੇ ਕਿਹਾ ਕਿ ਹੁਣ ਤੱਕ ਕੋਈ ਗੱਲਬਾਤ ਨਹੀਂ ਹੋਈ। ਉਹਨਾਂ ਕਿਹਾ ਕਿ ਮਜੀਠੀਆ ਦੀ ਪਤਨੀ ਨੂੰ ਵੀ ਨਸ਼ਾ ਤਸਕਰਾਂ ਵਿੱਚ ਬੁਲਾਉਣਾ ਸਰਕਾਰ ਦੀ ਨਲਾਇਕੀ ਹੈ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਹਾਜ਼ਰੀ ਭਰਨੀ ਹੈ। ਆਓ ਗੁਰੂ ਕਿਰਪਾ ਕਰੇ, ਬਖਸ਼ਿਸ਼ ਕਰੇ। ਕੀਰਤਨ ਕਰਦਿਆਂ, ਵਿਚਾਰਾਂ ਕਰਦਿਆਂ ਬੇਅੰਤ ਭੁੱਲਾਂ। ਤੇ ਪਿਆਰਿਓ, ਉਧਰੋਂ ਇੱਥੋਂ ਦੇ ਹੀ ਰਹਿਣ ਵਾਲੇ ਜਲਾਦ ਵੱਲੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਪਿਆਰਿਓ ਸ਼ਹੀਦ ਕੀਤਾ ਗਿਆ। ਆਓ, ਕਿਉਂਕਿ ਸਮਾਂ ਬਹੁਤ ਸੀਮਤ ਹੈ, ਬਹੁਤ।
ਮੈਂ ਸਮਝਦਾ ਕਿ ਉਹਨਾਂ ਨੂੰ ਤਾਂ ਫਰਕ ਐਸਾ ਪਊਗਾ। ਲਓ ਤੁਹਾਨੂੰ ਅੱਜ ਦੱਸ ਹੀ ਦਿੰਦਾ, ਗੁਰਦੁਆਰਾ ਸਾਹਿਬ 'ਚ ਬੈਠਾ, ਮੈਂ ਕਦੇ ਝੂਠ ਝਾੜ ਨਹੀਂ ਬੋਲਦਾ। ਅੱਜ ਤੋਂ ਦੋ ਸਾਲ ਬਾਅਦ ਇਹ ਜੌੜੇ ਮਾਜਰੇ ਵਰਗੇ ਅੱਗੇ ਭੱਜਿਆ ਕਰਨਗੇ, ਲੋਕ ਡਲੇ ਲੈ ਕੇ ਇਹਨਾਂ ਦੇ ਪਿੱਛੇ ਭੱਜਿਆ ਕਰਨਗੇ, ਜੋ ਇਹ ਕੰਮ ਕਰ ਰਹੇ ਆ। ਇਹ ਮੇਰੇ ਤੋਂ ਲਿਖਾ ਕੇ ਲੈ ਲਓ, ਉਹ ਕਊਆਂ ਦੇ ਗਏ ਢੱਗੇ ਨਹੀਂ ਮਰਨੇ। ਇਹ ਜਨਤਾ ਜਿਹੜੀ ਆ, ਸੰਗਤ ਜਿਹੜੀ ਆ, ਉਹ ਪਰਮਾਤਮਾ ਦਾ ਰੂਪ ਆ। ਇਹ ਸੰਗਤ ਨੇ ਹੀ ਉਹਨਾਂ ਨੂੰ ਉਹਨਾਂ ਦੇ ਪਿੱਛੇ ਪੈ ਲੈਣਾ ਜਿਹੇ ਜਿਹੇ ਕੰਮ ਕਰਦੇ ਆ।
आज फिर
ਜੀ ਕਿਹੜੀਆਂ ਗੱਲਾਂ ਤੁਸੀਂ ਕਰੀ ਜਾਂਦੇ ਹੋ? ਇਸ ਕਰਕੇ ਇਹਦੇ 'ਚ ਬਖਸ਼ੋ ਥੋੜ੍ਹਾ ਇਹਨਾਂ ਤੋਂ। ਕੇਜਰੀਵਾਲ ਤਾਂ ਜਿੰਨੇ ਵਾਰ ਪੰਜਾਬ ਆਊਗਾ, ਪੰਜਾਬ ਦਾ ਨੁਕਸਾਨ ਕਰੂਗਾ। ਜਿਹੜਾ ਪੰਜਾਬ ਦੇ ਰਹਿਣ ਵਾਲੇ ਲੋਕ ਨੇ ਉਹਨਾਂ ਨੂੰ ਪੰਜਾਬ ਦਾ ਦਰਦ ਹੋਊ, ਪੰਜਾਬ ਦੇ ਬਾਹਰਲੇ ਲੋਕਾਂ ਨੂੰ ਕੀ ਦਰਦ ਹੋਊਗਾ?
Thank you sir.
ਉਹਨੂੰ ਕੰਮ ਹੀ ਨਹੀਂ ਕਰਨ ਦਿੱਤਾ ਜਾਂਦਾ। ਤੁਸੀਂ ਪੋਲੀਟੀਕਲ ਇੰਟਰਫੇਰੈਂਸ ਕਰੋਗੇ ਉਹਨਾਂ ਦੇ ਕੰਮ 'ਚ, ਔਰ ਜਦੋਂ ਤੱਕ ਇਹ ਗੈਂਗਸਟਰ, ਪੋਲੀਟੀਸ਼ਨ ਔਰ ਪੁਲਿਸ ਆਫੀਸਰ ਐਨਕਾਊਂਟਰ ਹੋਏ, ਉੱਦਣ ਅਸੀਂ ਦੱਸ ਦਿਆਂਗੇ, ਉੱਦਣ ਇਹ ਜ਼ੁਲਮ ਕ੍ਰਾਈਮ ਹੋਣੇ ਬੰਦ ਹੋ ਜਾਣਗੇ। ਔਰ ਯੂਪੀ ਜਾ ਕੇ ਪਰ ਮਾਰ ਕੇ ਦਿਖਾਉਣ ਨਾ, ਅਸੀਂ ਕਰਕੇ ਦਿਖਾਤਾ ਨਾ, ਭਾਰਤੀ ਜਨਤਾ ਪਾਰਟੀ ਨੇ, ਯੋਗੀ ਆਦਿੱਤਿਆਨਾਥ ਜੀ ਨੇ ਕਰਕੇ ਦਿਖਾਇਆ। ਆ ਹੁਣ ਚਲਿਆ ਜਾਵੇ, ਗਲ 'ਚ ਤਖਤੀਆਂ ਪਾ ਕੇ ਘੁੰਮਦੇ ਨੇ ਗੈਂਗਸਟਰ ਕਿ ਵੀ ਸਾਨੂੰ ਛੱਡ ਬਖਸ਼ ਦਿਓ, ਸਾਨੂੰ ਛੱਡ ਦਿਓ। ਇਸ ਤਰ੍ਹਾਂ ਦੀ ਤਾਂ ਦਸ਼ਾ ਹੈਗੀ ਆ ਉਹਨਾਂ ਦੀ। ਇਸ ਕਰਕੇ ਮੈਂ
ਜਿਹੜਾ ਇੱਥੇ ਚੱਲ ਰਹੇ ਹੈ, ਫਿਰ ਇਸ ਤੇ ਕੀ ਕਹਿਣਾ ਤੁਹਾਡਾ, ਜਿਹੜੇ ਰੋਜ਼ਾਨਾ ਹੋ ਰਹੇ ਇੱਥੇ ਐਨਕਾਊਂਟਰ?
ਇਹਦੇ 'ਚ ਕੋਈ ਦਮ ਨਹੀਂ ਹੈ। ਜੇ ਪੰਜਾਬ ਪੁਲਿਸ ਉਹ ਪੁਲਿਸ ਆ, ਬਹਾਦਰ ਪੁਲਿਸ ਆ, ਜਿਹੜੀ ਦੁਨੀਆ 'ਚ ਕਿਤੇ ਜਿੱਥੇ ਆਤੰਕਵਾਦ ਪੈਦਾ ਹੋਇਆ ਜੜ੍ਹ ਤੋਂ ਖਤਮ ਨਹੀਂ ਹੋਇਆ, ਪੰਜਾਬ 'ਚ ਹੋਇਆ।